ਹਾਂਜੀ, ਸਤਿ ਸ੍ਰੀ ਅਕਾਲ। ਆਜੋ ਤੁਹਾਨੂੰ ਦਿਖਾਈਏ ਖੰਨੇ ਮੰਡੀ ਦਾ ਫਰੂਟ ਮੰਡੀ ਖੰਨੇ ਦੀ, ਇਹਦੇ ਵਿੱਚ ਕਿਹੜਾ ਕਿਹੜਾ ਫਰੂਟ ਆਪਾਂ ਨੂੰ ਮਿਲਦਾ ਆ ਤੇ ਕਿਆ ਕਿਆ ਪ੍ਰਾਈਸ ਆ। ਤੇ ਅੱਜ ਅਸੀਂ ਚਾਚੇ ਦੇ ਮੁੰਡੇ ਦੇ ਵਿਆਹ ਤੇ ਫਰੂਟ ਲੈਣ ਆਏ ਆ ਉਰੇ। ਸਾਡੇ ਨਾਲ ਪੱਪੂ ਭਾਜੀ ਤੇ ਸੋਨੀ ਬਾਈ ਤੇ ਵੀਰਾ ਚਾਚਾ। ਤੁਹਾਨੂੰ ਦਿਖਾਉਂਦੇ ਆ ਖੰਨੇ ਮੰਡੀ ਦਾ ਰੇਟ ਤੇ ਉਰੇ ਦਾ ਮਾਹੌਲ, ਕਿਹੜਾ ਕਿਹੜਾ ਫਰੂਟ ਉਰੇ ਹੈਗਾ। ਆਹ ਦੇਖੋ ਜੀ, ਸਟਾਰਟਿੰਗ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮੰਡੀ। ਦੇਖੋ, ਕਾਫੀ ਵੱਡੀ ਮੰਡੀ ਆ। ਪਹਿਲਾਂ ਅਸੀਂ ਆਪਣੇ ਮਾਛੀਵਾੜੇ ਸਾਹਿਬ ਗਏ ਸੀ, ਉੱਥੋਂ ਸਬਜ਼ੀ ਭਾਜੀ ਉੱਥੋਂ ਲਈ ਆ ਤੇ ਹੁਣ ਆਪਾਂ ਫਰੂਟ ਦੀ ਖਰੀਦਦਾਰੀ ਦੇ ਲਈ, ਜਦੋਂ ਤੁਸੀਂ ਵੱਡੀ ਕੁਆਂਟੀਟੀ ਦੇ ਵਿੱਚ ਸਮਾਨ ਲੈਣਾ ਹੁੰਦਾ ਨਾ, ਇਹਨਾਂ ਕੋਲ ਟਰੱਕਾਂ ਦੇ ਟਰੱਕ ਆਉਂਦੇ ਆ, ਪੂਰੇ ਪੇਟੀਆਂ ਦੀ ਪੇਟੀਆਂ, ਹਰੇਕ ਫਰੂਟ ਇਹਨਾਂ ਕੋਲ, ਡਰੈਗਨ ਫਰੂਟ, ਕੀਵੀ, ਵਧੀਆ ਕੁਆਲਿਟੀ ਦਾ ਅਮਰੂਦ, ਕਸ਼ਮੀਰੀ ਸੇਬ ਤੇ ਕਾਲੇ ਚਿੱਟੇ ਅੰਗੂਰ ਸਾਰੇ ਪਏ ਆ ਇਹਨਾਂ ਕੋਲ, ਸਾਰਾ ਸਮਾਨ ਹੈ। ਤੁਹਾਨੂੰ ਦਿਖਾਉਂਦੇ ਆ ਕਿਆ ਕਿਆ ਸਿਸਟਮ ਆ। ਇੱਧਰ ਆਪਣੇ ਪੱਪੂ ਭਾਜੀ ਹੁਣੀ ਦੇਖਦੇ ਹੋਏ, ਇਹਨਾਂ ਨੇ ਜੇ ਕੋਈ ਚੀਜ਼ ਲਈ ਵੀ ਆ ਨਾ, ਪਹਿਲਾਂ ਇਹਨਾਂ ਨੇ ਇਹਨਾਂ ਨੂੰ ਟੇਸਟ ਵੀ ਕਰਾਉਂਦੇ ਆ ਵੀ ਪਹਿਲਾਂ ਟੇਸਟ ਕਰੋ, ਪਹਿਲੇ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ। ਸੇਬ ਪਾਸ ਕਰਤਾ ਪੱਪੂ ਬਾਈ ਨੇ, ਕਹਿੰਦੇ ਵੀ ਆਹ ਸੇਬ ਲੈਣਾ। ਤੇ ਅੰਗੂਰ ਵੀ ਅਸੀਂ ਖਾ ਲਏ ਆ, ਅੰਗੂਰ ਅਸੀਂ ਇੱਧਰ ਖਾਧੇ ਕਾਲੇ, ਵਧੀਆ ਸੀ। ਤੇ ਥੋੜ੍ਹੇ ਥੋੜ੍ਹੇ ਬੰਦੇ ਠੰਡ ਵੀ ਫੀਲ ਕਰਦੇ ਹੋਏ। ਆਹ ਸਾਡਾ ਬੰਦਾ ਸਾਨੂੰ ਮਿਲਿਆ, ਇਹਦੇ ਕੋਲੋਂ ਆਪਾਂ ਸਮਾਨ ਲੈਣਾ। ਆਹ ਦੇਖੋ ਅਨਾਰ।
ਦੁੱਧ ਵਰਗਾ, 700 ਰੁਪਏ ਦਾ ਡੱਬਾ, 10 ਕਿਲੋ।
ਇਹ ਮੀਡੀਅਮ ਅਨਾਰ ਆ, ਆਹ ਵੱਡਾ ਅਨਾਰ ਆ, ਆਹ ਬੇਬੀ ਅਨਾਰ ਆ, ਆਹ ਅਮਰੂਦ, ਆਹ ਨਾਸਿਕ ਦਾ ਅਨਾਰ ਆ ਜੀ, ਕੱਟ ਕੇ ਜਮੀ ਵਿੱਚੋਂ ਲਾਲ ਆ। ਇੱਕ ਮੈਂ ਹੋਰ ਉਰੇ ਨਵੀਂ ਗੱਲ ਸੁਣੀ ਇਹਨਾਂ ਤੋਂ, ਮੈਂ ਤਾਂ ਅੱਜ ਪਹਿਲੀ ਵਾਰ ਸੁਣੀ ਆ। ਇਹ ਕਹਿੰਦੇ ਵੀ ਇੱਕ ਹੋਰ ਅਨਾਰ ਆਉਂਦਾ ਇਹਨਾਂ ਕੋਲ ਬਿਨਾਂ ਬੀਜਾਂ ਤੋਂ, ਉਹਦੇ ਵਿੱਚ ਬੀਜ ਨਹੀਂ ਹੁੰਦਾ, ਦਾਣੇ ਦੇ ਵਿੱਚ ਬੀਜ ਨਹੀਂ ਹੁੰਦਾ। ਆਹ ਦੇਖੋ, ਤੁਹਾਨੂੰ ਅਮਰੂਦ ਦਿਖਾਉਂਦਾ। ਆਹ ਦੇਖੋ ਕਿੰਨਾ ਸੁਨੱਖਾ ਅਮਰੂਦ ਆ। ਇਹਨੂੰ ਜੀ ਕਰਦਾ ਖਾਈਏ ਨਾ, ਦੇਖੀ ਹੋ ਜਾਈਏ। ਮੈਂ ਤੁਹਾਨੂੰ ਹੁਣ ਹਲਕਾ ਫੁਲਕਾ ਮੈਂ ਤੁਹਾਨੂੰ ਦੱਸਦਾ ਰੇਟਾਂ ਦਾ ਕਿਆ ਹਿਸਾਬ ਦਾ ਜੀ। ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਨਾਮ ਆ ਜੀ ਆਪਣਾ?
ਮੇਰਾ ਨਾਮ ਹੈ ਜੀ ਪੱਪੂ ਸ਼ਰਮਾ ਜੀ।
ਪੱਪੂ ਸ਼ਰਮਾ, ਠੀਕ ਆ, ਠੀਕ ਆ ਜੀ। ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ ਉਰੇ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਜੀ 35 ਸਾਲ।
ਬੱਲਾ ਬੱਲਾ, 35 ਸਾਲ ਹੋ ਗਏ। ਠੀਕ ਆ, ਠੀਕ ਆ। ਵਧੀਆ ਜੀ, ਸਾਰਾ ਵਧੀਆ ਰਿਸਪੌਂਸ ਆਉਂਦਾ?
ਵਧੀਆ, ਬਹੁਤ ਵਧੀਆ, ਬਹੁਤ ਟੌਪ ਦਾ, ਵਧੀਆ ਵਧੀਆ ਸੌਦੇ।
ਕਸਟਮਰ ਸਾਰੇ ਸੈਟੀਸਫਾਈਡ ਆ?
ਹਾਂਜੀ, ਪੂਰੇ ਜੀ, ਪੂਰੇ।
ਕਾਫੀ ਵੱਡੇ ਲੈਵਲ ਦਾ ਸਮਾਨ ਮਿਲਦਾ ਹਰੇਕ ਚੀਜ਼?
ਹਾਂਜੀ, ਹਾਂਜੀ।
ਸਾਰਾ ਸਾਲ ਆਪਾਂ ਨੂੰ ਸਾਰਾ ਫਰੂਟ ਮਿਲ ਜਾਂਦਾ ਜੀ?
12 ਮਹੀਨੇ 30 ਦਿਨ ਜੀ।
ਠੀਕ ਆ ਜੀ, ਸਾਰਾ ਹੀ ਫਰੂਟ ਆ।
ਹਾਂ, ਜਿਹੜਾ ਫਰੂਟ ਕਹੋਗੇ, ਅੰਬ ਜੋ ਜੋ ਕਹੋਗੇ ਮਿਲ ਜੂਗਾ ਜੀ।
ਉਹੀ ਮਿਲ ਜਾਂਦਾ। ਠੀਕ ਆ, ਠੀਕ ਆ, ਠੀਕ ਆ ਜੀ। ਤੇ ਮੈਨੂੰ ਮੋਟਾ ਮੋਟਾ ਰੇਟ ਦੱਸਿਓ, ਜਿੱਦਾਂ ਆਹ ਕਿਹੜਾ ਅਮਰੂਦ ਹੈਗਾ?
ਇਹ ਇਹਨੂੰ ਕਹਿੰਦੇ ਆ ਜੀ ਦੂਆ ਮਾਧੋਪੁਰ ਵਾਲਾ ਅਮਰੂਦ ਕਹਿੰਦੇ, ਰਾਜਸਥਾਨ ਦਾ ਕਹਿੰਦੇ ਆ ਜੀ।
ਠੀਕ ਆ ਜੀ। ਇਹਦਾ ਕਿਆ ਪ੍ਰਾਈਸ ਆ ਜਿੱਦਾਂ?
ਹਾਂਜੀ, ਇਹ 600 ਰੁਪਏ ਦਾ ਡੱਬਾ, 10 ਕਿਲੋ ਦਾ ਪ੍ਰਾਈਸ।
600 ਰੁਪਏ 10 ਕਿਲੋ ਡੱਬਾ ਜੀ।
ਹਾਂਜੀ, ਵਧੀਆ quality 'ਚ।
ਠੀਕ ਆ। ਤੇ ਆਪਣੀ ਕੀਵੀ ਆ ਗਈ ਹੈ ਨਾ?
ਹਾਂਜੀ, ਕੀਵੀ 750 ਰੁਪਏ ਹੈ ਜੀ।
750।
ਅੰਗੂਰ 650 ਰੁਪਏ ਹੈ ਜੀ।
650। ਠੀਕ ਆ, ਠੀਕ ਆ ਜੀ। ਤੇ ਆਹ ਵਾਲਾ ਹੈਗਾ ਡਰੈਗਨ ਫਰੂਟ?
ਇਹ ਡਰੈਗਨ ਫਰੂਟ ਹੈ ਜੀ।
ਓਕੇ ਜੀ। ਇਹਦਾ ਕਿਆ ਪ੍ਰਾਈਸ ਆ ਜੀ?
ਇਹ 1000 ਰੁਪਏ ਦਾ ਡੱਬਾ ਹੈ ਜੀ।
ਅੱਛਾ ਜੀ, ਕਿੰਨੇ ਹੁੰਦਾ?
ਇਹ ਜੀ 20 ਪੀਸ ਹੁੰਦੇ, 10 ਕਿਲੋ ਵਜਨ ਹੁੰਦਾ।
ਠੀਕ ਆ, ਠੀਕ ਆ ਜੀ। ਇਸ ਤਰ੍ਹਾਂ ਆਪਾਂ ਨੂੰ
ਜਿਵੇਂ ਇਹ ਸੇਬ ਹੈ, ਟਰਕੀ ਦਾ ਹੈ ਜੀ।
ਇਹ ਟਰਕੀ ਦਾ ਸੇਬ ਆ ਜੀ।
ਹਾਂਜੀ, ਇਹ 18 ਕਿਲੋ ਸੇਬ ਹੁੰਦਾ, 4100 4000 ਦਾ ਡੱਬਾ ਹੁੰਦਾ।
ਤੇ ਆਪਣੇ ਕੋਲ ਜ਼ਿਆਦਾ ਡਿਮਾਂਡ ਕਿਹਦੀ ਆਉਂਦੀ? ਕਸ਼ਮੀਰੀ ਜ਼ਿਆਦਾ ਸੇਲ ਹੁੰਦਾ?
ਕਿੰਨੌਰ ਦਾ, ਕਸ਼ਮੀਰ ਦਾ।
ਅੱਛਾ, ਠੀਕ ਆ, ਠੀਕ ਆ। ਉਹਨਾਂ ਸੇਬ ਜ਼ਿਆਦਾ ਹੁੰਦਾ।
ਹਾਂਜੀ।
ਠੀਕ ਆ, ਠੀਕ ਆ ਜੀ। ਮੰਡੀ ਸਾਰਾ ਦਿਨ ਇੱਧਰ ਰਹਿੰਦੀ ਆ ਰੌਣਕ?
ਨਹੀਂ ਜੀ ਨਹੀਂ, 9, 9:30, 10 ਵਜੇ ਤੱਕ।
ਹਾਂਜੀ, ਮਾਰਨਿੰਗ ਅੱਛਾ, 10 ਵਜੇ ਤੱਕ।
ਸਵੇਰੇ 5 ਤੋਂ ਲੈ ਕੇ 10 ਵਜੇ ਤੱਕ।
5 ਤੋਂ 10 ਵਜੇ ਤੱਕ ਤੇ ਸਾਦੇ ਸੱਤੇ ਦਿਨ ਨਾ?
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਸ਼ੁਕਰੀਆ ਜੀ। ਤੇ ਆਪਾਂ ਤੁਹਾਨੂੰ ਕੁਛ ਕੁ ਮੇਨ ਮੇਨ ਫਰੂਟਾਂ ਦੇ ਰੇਟ ਦੱਸੇ ਆ ਨਾ। ਤੇ ਸਵੇਰੇ 5 ਵਜੇ ਸ਼ੁਰੂ ਹੋ ਜਾਂਦੀ ਹੈ ਮੰਡੀ, 10 ਵਜੇ ਤੱਕ ਚੱਲਦੀ ਆ ਇਹ। ਔਰ ਜੇ ਤੁਸੀਂ ਵੀ ਸ਼ੌਕੀਨ ਹੋਵੋ ਆਪਣੇ ਕਿਸੇ ਵਿਆਹ ਸ਼ਾਦੀ ਪ੍ਰੋਗਰਾਮ ਤੇ, ਜਾਂ ਵੈਸੇ ਵੀ ਤੁਸੀਂ ਜੇ ਵੱਡੀ ਕੁਆਂਟੀਟੀ ਵਿੱਚ ਲੈਣਾ ਹੋਵੇ, ਖੰਨੇ ਮੰਡੀ ਆ ਕੇ ਤੁਸੀਂ ਹਰੇਕ ਕੁਆਲਿਟੀ ਲੈ ਸਕਦੇ ਹੋ।